ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਜਿੱਥੇ ਸ਼ਹੀਦਾਂ ਨੇ ਖੂਨ ਵਗਾਇਆ, ਉੱਥੇ ਅੱਜ ਵੀ ਦਰਖਤ ਨੂੰ ਪਤਾਸੇ ਲੱਗਦੇ ਹਨ। ਇਹ ਕੋਈ ਕਹਾਣੀ ਨਹੀਂ, ਇਹ ਸੱਚ ਹੈ। ਇਹ ਸੱਚ ਜਾਣਨ ਲਈ ਸਾਡੀ ਸਾਖੀ ਪੂਰੀ ਸੁਣੋ। ਅੱਜ ਆਪਾਂ ਪਿੰਡ ਝੋਰੜਾਂ ਜਾ ਰਹੇ ਹਾਂ, ਜਿੱਥੇ ਇੱਕ ਪਿੱਪਲ ਦੇ ਦਰਖਤ ਨੂੰ ਪਤਾਸੇ ਲੱਗਦੇ ਹਨ। ਸਾਧ ਸੰਗਤ ਜੀ, ਇਹ ਸ਼ਹੀਦਾਂ ਦਾ ਸਥਾਨ ਹੈ। ਜਦੋਂ ਆਪਾਂ ਰਾਏਕੋਟ ਤੋਂ ਜਗਰਾਉਂ ਜਾਣ ਵਾਲੀ ਸੜਕ ਮੁੜਦੇ ਹਾਂ, ਇਹ ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਰਾਏਕੋਟ ਤੋਂ ਚੱਲ ਕੇ ਪਿੰਡ ਝੋਰੜਾਂ ਆ ਜਾਂਦਾ ਹੈ। ਪਿੰਡ ਝੋਰੜਾਂ ਤੋਂ ਜਿਹੜੀ ਸੜਕ ਨਾਨਕਸਰ ਠਾਠ ਜਗਰਾਉਂ ਜਾਂਦੀ ਹੈ, ਉਸ ਸੜਕ ਤੇ ਇਹ ਗੁਰਦੁਆਰਾ ਸਾਹਿਬ ਪੈਂਦਾ ਹੈ, ਜਿਹੜਾ ਕਿ ਪਿੰਡ ਝੋਰੜਾਂ ਵਿੱਚ ਗਿਣਿਆ ਜਾਂਦਾ ਹੈ। ਪਿੰਡ ਝੋਰੜਾਂ ਵਿੱਚ ਇੱਕ ਹੋਰ ਨਾਨਕਸਰ ਠਾਠ ਮਸ਼ਹੂਰ ਹੈ, ਜਿਸ ਦੀਆਂ ਤੇਰਾਂ ਮੰਜ਼ਲਾਂ ਹਨ। ਸੋ ਆਓ ਆਪਾਂ ਤੁਹਾਨੂੰ ਇਸ ਸ਼ਹੀਦਾਂ ਦੇ ਸਥਾਨ ਦੇ ਦਰਸ਼ਨ ਕਰਵਾਈਏ। ਇਸ ਸਥਾਨ ਤੋਂ ਪਿੰਡ ਲੰਮਾ ਜੱਟਪੁਰਾ ਲਗਭਗ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਦਸਵੇਂ ਪਾਤਸ਼ਾਹ ਇੱਕੀ ਦਿਨ ਵਾਸਤੇ ਠਹਿਰੇ ਸਨ, ਜਦੋਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਝੂਠੀ ਕਸਮ ਖਾ ਕੇ ਕਿਹਾ ਸੀ, ਅਸੀਂ ਤੁਹਾਡੇ ਤੇ ਚੜ੍ਹਾਈ ਨਹੀਂ ਕਰਾਂਗੇ, ਤੇ ਦੁਰਗਾ ਨੇ ਵੀ ਆਪਣੇ ਕੁਰਾਨ ਸ਼ਰੀਫ ਦੀ ਕਸਮ ਖਾਧੀ ਸੀ ਕਿ ਅਸੀਂ ਤੁਹਾਡੇ ਤੇ ਚੜ੍ਹਾਈ ਨਹੀਂ ਕਰਾਂਗੇ, ਤੁਸੀਂ ਕਿਲ੍ਹੇ ਤੋਂ ਬਾਹਰ ਆ ਜਾਓ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਬਾਹਰ ਆ ਗਏ ਸਨ ਅਤੇ ਚਮਕੌਰ ਸਾਹਿਬ ਤੇ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਰਾਏਕੋਟ ਪਹੁੰਚੇ ਸਨ ਤੇ ਰਾਏਕੋਟ ਤੋਂ ਪਿੰਡ ਲੰਮਾ ਜੱਟਪੁਰਾ ਠਹਿਰੇ ਸਨ, ਜਿੱਥੇ ਭਾਈ ਰਾਮ ਸਿੰਘ ਜੀ, ਜਿਨ੍ਹਾਂ ਦੇ ਘਰੇ ਗੁਰੂ ਜੀ ਇੱਕੀ ਦਿਨ ਠਹਿਰੇ ਸਨ। ਸੋ ਮੰਨਿਆ ਜਾਂਦਾ ਹੈ, ਜਦੋਂ ਗੁਰੂ ਜੀ ਇੱਥੇ ਆਏ ਸਨ ਤਾਂ ਇਸ ਪਾਵਨ ਜਗ੍ਹਾ ਉੱਪਰ ਵੀ ਆਏ ਸਨ, ਜਿਸ ਦੇ ਆਪ ਜੀ ਅੱਜ ਦਰਸ਼ਨ ਕਰ ਰਹੇ ਹੋ। ਇਹ ਵੀ ਮੰਨਿਆ ਜਾਂਦਾ ਹੈ, ਜਦੋਂ ਛੇਵੇਂ ਪਾਤਸ਼ਾਹ ਇਸ ਸਥਾਨ ਤੇ ਆਏ ਸੀ ਤਾਂ ਇਸ ਸਥਾਨ ਤੇ ਦੁਰਗਾ ਨਾਲ ਜੰਗ ਹੋਇਆ ਸੀ। ਇਸ ਵਿੱਚ ਕਈ ਸਿੰਘ ਸ਼ਹੀਦ ਹੋ ਗਏ। ਸੋ ਕਈ ਸਾਲ ਇਹ ਜਗ੍ਹਾ ਇਸੇ ਤਰ੍ਹਾਂ ਹੀ ਪਈ ਰਹੀ, ਪਰ ਕੁਝ ਸਾਲਾਂ ਤੋਂ ਬਾਅਦ ਇਸ ਜਗ੍ਹਾ ਉੱਪਰ ਜੋ ਪਿੱਪਲ ਲੱਗਿਆ ਹੈ, ਉਸ ਨੂੰ ਪਤਾਸੇ ਲੱਗਣੇ ਸ਼ੁਰੂ ਹੋ ਗਏ। ਤੁਸੀਂ ਹੈਰਾਨ ਹੋਵੋਗੇ ਕਿ ਪਿੱਪਲ ਨੂੰ ਪਤਾਸੇ ਕਿਵੇਂ ਲੱਗ ਸਕਦੇ ਹਨ, ਪਰ ਇਹ ਸਤਿਗੁਰ ਜੀ ਦੀ ਕਿਰਪਾ ਹੈ ਕਿ ਇਸ ਪਿੱਪਲ ਨੂੰ ਪਤਾਸੇ ਲੱਗ ਚੁੱਕੇ ਹਨ। ਇਨ੍ਹਾਂ ਪਤਾਸਿਆਂ ਦੀਆਂ ਸੰਗਤਾਂ ਨੇ ਤਸਵੀਰਾਂ ਖਿੱਚ ਕੇ ਰੱਖੀਆਂ ਹਨ।
ਜੋ ਅਸੀਂ ਆਪ ਜੀ ਨਾਲ ਸਾਂਝਾ ਕਰਾਂਗੇ। ਇੱਥੋਂ ਦੇ ਇੱਕ ਵਸਨੀਕ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਜੀ ਦਾ ਜਨਮ ਸੰਨ ਅਠਾਰਾਂ ਸੌ ਅੱਸੀ ਦਾ ਸੀ, ਜਿਨ੍ਹਾਂ ਨੇ ਕਈ ਵਾਰ ਇਸ ਪਿੱਪਲ ਤੋਂ ਪਤਾਸੇ ਲਾਹ ਕੇ ਖਾਧੇ ਹਨ। ਇਸ ਪਿੰਡ ਦੇ ਇੱਕ ਹੋਰ ਵਸਨੀਕ ਨੇ ਦੱਸਿਆ ਹੈ ਕਿ ਉਹਨਾਂ ਨੇ ਦੋ ਹਜ਼ਾਰ ਦਸ ਵਿੱਚ ਵੀ ਪਤਾਸੇ ਖਾਧੇ ਸਨ, ਜਿਨ੍ਹਾਂ ਦਾ ਸਵਾਦ ਮਿਸ਼ਰੀ ਵਰਗਾ ਸੀ। ਪਿੰਡ ਦੇ ਰਾਹੀਆਂ ਨੇ ਦੱਸਿਆ ਹੈ ਕਿ ਇੱਥੇ ਇੱਕ ਮਹੀਨਾ ਪਤਾਸੇ ਲੱਗੇ ਰਹਿੰਦੇ ਹਨ। ਜਦੋਂ ਅਸੀਂ ਇਸ ਪਿੱਪਲ ਕੋਲ ਬੈਠ ਕੇ ਇਸ ਦੀ ਰਾਖੀ ਕਰਦੇ ਸੀ ਤਾਂ ਚਿੱਟੇ ਕੱਪੜਿਆਂ ਵਾਲੇ ਸ਼ਹੀਦ ਚਿੱਟੇ ਘੋੜਿਆਂ ਉੱਪਰ ਲੰਘਿਆ ਕਰਦੇ ਸਨ, ਪਰ ਆਉਂਦੇ ਉਹ ਦਸਵੀਂ ਵਾਲੇ ਦਿਨ ਹੀ ਸਨ। ਫਿਰ ਉਹਨਾਂ ਨੂੰ ਦੇਖ ਕੇ ਲੋਕਾਂ ਨੂੰ ਪਤਾ ਲੱਗਾ ਕਿ ਇਹ ਜਗ੍ਹਾ ਸ਼ਹੀਦਾਂ ਦੀ ਹੈ। ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਜਗ੍ਹਾ ਪੱਕੀ ਕੀਤੀ। ਕਈ ਸਿੰਘਾਂ ਨੇ ਇਹ ਅਨੁਮਾਨ ਲਗਾਇਆ ਕਿ ਇੱਥੋਂ ਲੰਮਾ ਜੱਟਪੁਰਾ ਤਿੰਨ ਮੀਲ ਦੀ ਦੂਰੀ ਤੇ ਹੈ। ਜਦੋਂ ਦਸਵੇਂ ਪਾਤਸ਼ਾਹ ਇੱਕੀ ਦਿਨ ਠਹਿਰੇ ਸਨ ਤਾਂ ਰਾਤ ਨੂੰ ਮਹਾਰਾਜ ਰਾਮ ਸਿੰਘ ਦੇ ਘਰੇ ਰਹਿੰਦੇ ਸਨ। ਦਿਨੇ ਬਾਹਰ ਲੋਕਾਂ ਦਾ ਭਲਾ ਕਰਨ ਲਈ ਜਦੋਂ ਨਿਕਲਦੇ ਸਨ ਤਾਂ ਇਸ ਜਗ੍ਹਾ ਤੇ ਜ਼ਰੂਰ ਆਉਂਦੇ ਸਨ। ਸੰਗਤਾਂ ਵਿੱਚੋਂ ਹੀ ਇੱਕ ਸਿੰਘ ਨੇ ਦੱਸਿਆ ਕਿ ਸਾਡੇ ਪਿਤਾ ਜੀ ਇੱਥੇ ਬੱਕਰੀਆਂ ਚਰਾਉਣ ਆਉਂਦੇ ਸਨ। ਇਸ ਜਗ੍ਹਾ ਨੂੰ ਕੋਈ ਨਹੀਂ ਸੀ ਜਾਣਦਾ, ਸਿਰਫ ਇਹ ਪਿੱਪਲ ਖੜ੍ਹਾ ਸੀ। ਇਹ ਸਾਰੀ ਜਗ੍ਹਾ ਉਦੋਂ ਕੱਚੀ ਸੀ। ਫਿਰ ਇੱਕ ਦਿਨ ਹੋਇਆ ਕਿ ਮੇਰੇ ਪਿਤਾ ਜੀ ਬੱਕਰੀਆਂ ਚਾਰਨ ਵਾਸਤੇ ਇਸ ਪਿੱਪਲ ਦੇ ਕੋਲ ਆ ਕੇ ਖੜ੍ਹੇ ਹੋ ਗਏ ਅਤੇ ਆਰਾਮ ਕਰਨ ਲੱਗ ਪਏ। ਜਿਹੜੀਆਂ ਬੱਕਰੀਆਂ ਰੱਖੀਆਂ ਸਨ, ਉਹ ਇਸ ਜਗ੍ਹਾ ਤੇ ਆ ਕੇ ਮਲ ਮੂਤਰ ਕਰਨ ਲੱਗ ਪਈਆਂ, ਇਸ ਜਗ੍ਹਾ ਨੂੰ ਗੰਧਲਾ ਕਰ ਗਈਆਂ। ਜਦੋਂ ਪਿਤਾ ਜੀ ਸ਼ਾਮ ਨੂੰ ਘਰ ਪਹੁੰਚੇ ਤਾਂ ਉਹ ਬਿਮਾਰ ਹੋ ਗਏ। ਬਿਮਾਰੀ ਇੰਨੀ ਵੱਧ ਗਈ ਕਿ ਦਸ ਪੰਦਰਾਂ ਦਿਨਾਂ ਤੱਕ ਠੀਕ ਨਾ ਹੋਏ। ਫਿਰ ਮੇਰੇ ਦਾਦੀ ਜੀ ਨੇ ਪਿਤਾ ਜੀ ਨੂੰ ਪੁੱਛਿਆ ਕਿ ਤੁਸੀਂ ਉਸ ਸ਼ਹੀਦਾਂ ਵਾਲੀ ਜਗ੍ਹਾ ਤੇ ਤਾਂ ਨਹੀਂ ਬੱਕਰੀਆਂ ਚਰਾਉਣ ਗਏ ਸੀ? ਤਾਂ ਉਹਨਾਂ ਨੇ ਕਿਹਾ ਕਿ ਮੈਂ ਗਿਆ ਸੀ ਤੇ ਬੱਕਰੀਆਂ ਸ਼ਹੀਦਾਂ ਦੀ ਜਗ੍ਹਾ ਤੇ ਗੰਦ ਵੀ ਪਾ ਕੇ ਆਈਆਂ ਸੀ। ਫੌਰਨ ਮੇਰੇ ਦਾਦੀ ਜੀ ਉਸ ਜਗ੍ਹਾ ਤੇ ਆਏ। ਉਹਨਾਂ ਨੇ ਸਾਫ਼ ਸਫਾਈ ਕਰਕੇ ਪੋਚਾ ਫੇਰਿਆ। ਸਫਾਈ ਕਰਨ ਤੋਂ ਬਾਅਦ ਜਦੋਂ ਮੇਰੇ ਦਾਦੀ ਜੀ ਘਰ ਪਹੁੰਚੇ ਤਾਂ ਮੇਰੇ ਪਿਤਾ ਜੀ ਠੀਕ ਹੋਣ ਲੱਗ ਪਏ। ਜਦੋਂ ਇਸ ਇਲਾਕੇ ਦੀਆਂ ਸੰਗਤਾਂ ਨੂੰ ਪਤਾ ਲੱਗਾ ਤਾਂ ਉਹ ਆਪਣੀਆਂ ਆਪਣੀਆਂ ਸੁੱਖਾਂ ਸੁੱਖਣ ਲੱਗੀਆਂ। ਹੌਲੀ ਹੌਲੀ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋਣ ਲੱਗੀਆਂ ਤੇ ਲੋਕਾਂ ਵਿੱਚ ਬੜੀ ਸ਼ਰਧਾ ਪੈਦਾ ਹੋਣ ਲੱਗ ਪਈ।
ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਉਹਨਾਂ ਨੇ ਅਖੰਡ ਪਾਠ ਸਾਹਿਬ ਕਰਵਾਏ। ਲੋਕ ਇੱਥੇ ਆ ਕੇ ਚਿੱਟਾ ਕੱਪੜਾ ਬੰਨ੍ਹ ਕੇ ਜਾਂਦੇ ਸਨ, ਜੋ ਹੁਣ ਵੀ ਬੰਨ੍ਹੇ ਹੋਏ ਹਨ। ਇਸ ਜਗ੍ਹਾ ਨੂੰ ਸ਼ਹੀਦਾਂ ਦੀ ਜਗ੍ਹਾ ਮੰਨਿਆ ਜਾਂਦਾ ਹੈ। ਜੇ ਤੁਹਾਨੂੰ ਸਾਡੀ ਕੋਸ਼ਿਸ਼ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।